ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਗੋਲੇਵਾਲੇ ਤੋਂ ਜਿਹੜੀ ਸੜਕ ਮਿੱਤਰੋ ਗਾਂਹ ਨਿਕਲਦੀ ਆ ਬੇਗੂ ਵਾਲੇ ਨੂੰ ਗਾਂਹ ਜਾਂਦੀ ਆ ਮਿੱਤਰੋ, ਉਹ ਸੜਕ ਤੋਂ ਸੂਆ ਪਾਰ ਕਰਕੇ ਸਿੱਧਾ ਆਉਂਦਾ ਵਾ ਗ੍ਰਿਡ ਤੇ, ਗ੍ਰਿਡ ਦੇ ਨਾਲ ਪਾਰ ਕਰਕੇ ਬਈ ਅੱਗੇ ਬਾਈ ਤੇਜੇ ਦਾ ਘਰ ਆ ਜਾਂਦਾ ਹਨਾ ਬਾਈ? ਤੇਜਾ ਹੀ ਹੈ ਨਾ ਬਾਈ?
ਹਾਂਜੀ ਹਾਂਜੀ।
ਹਾਂ, ਬਾਈ ਤੇਜੇ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਬਾਈ ਦੇ ਕੋਲ ਇੱਕ ਪਲੂਣ ਪਹਿਲਣ ਵੱਛੀ ਮਿੱਤਰੋ ਵਿਕਾਊ ਆ। ਵਹਿੜ ਬੜੀ ਖੂਬਸੂਰਤ ਆ, ਕੱਚੀ ਆ ਕੁਝ ਕੁ ਦਿਨਾਂ ਦੀ। ਕਰਦੇ ਗੱਲਬਾਤ ਆਪਾਂ ਵੀਰੇ ਨਾਲ। ਕਿਨ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਵੱਡੇ ਬਾਈ?
ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ?
ਹਾਂਜੀ, ਵਧੀਆ ਵਧੀਆ।
ਅੱਛਾ, ਨਾਮ ਦੱਸ ਦਈਏ ਕਿਰਨ ਦੇ ਵੀਰੇ।
ਨਾਮ ਗੁਰਧਿਆਨ ਸਿੰਘ ਜੀ।
ਗੁਰਧਿਆਨ ਸਿੰਘ। ਗੁਰਧਿਆਨ ਬਾਈ, ਵਹਿੜ ਆਪਣੇ ਕੋਲ ਵਿਕਾਊ ਇੱਕ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਤੇ ਵੀਰੇ ABS ਦੇ ਬੁਲਟ ਸੀਮਨ ਦੀ ਹੈ ਜੀ, ਅੱਗੇ ਇਹਦੇ 40 135 ਲੱਗਾ ਜੀ।
PDF ਦੇ ਬੁਲਟ ਸੀਮਨ ਦੀ ਇਹ ਆਪ ਆ ਹੈ।
ਹਾਂਜੀ।
ਅੱਗੇ ਲੱਗਾ ਹੋਇਆ 40
135 ਡੈਨਮਾਰਕ ਦਾ ਜੀ।
40 135 ਡੈਨਮਾਰਕ ਦਾ। ਦਿਨ ਇਹਦੇ ਕਿੰਨੇ ਪਏ ਵੀਰੇ ਹਜੇ?
ਦਿਨ 8 ਦਿਨ, 8 ਤੋਂ 10 ਦਿਨ ਲੈ ਜੂਗੀ।
8 ਤੋਂ 10 ਦਿਨ ਲੈ ਜੂਗੀ ਹਨਾ। ਥੱਲੋਂ ਤਾਂ ਬਣ ਜੂਗੀ ਪੂਰੀ ਫਿੱਟ ਨੈਟ ਯਾਰ ਹਨਾ।
ਹਾਂਜੀ।
ਅੱਛਾ, ਸਿਕਸਰ ਸੀਮਨ ਭਰਾਇਆ ਜਾਂ ਨਾਰਮਲ ਭਰਾਇਆ ਹੋਇਆ?
ਨਾਰਮਲ ਹੈ ਜੀ।
ਨਾਰਮਲ ਲੱਗਾ, ਠੀਕ ਹੈ ਵੀਰੇ। ਅੱਧਾ ਮਤਲਬ ਦੰਦੋਂ ਇਹ ਕਿਵੇਂ ਆ ਵੀਰੇ?
ਦੰਦੋਂ ਦੋ ਦੰਦ ਹੀ ਇਹ ਜਿਹਾ ਕੀ ਆਂਦੇ।
ਦੋ ਦੰਦ ਹੀ ਆ ਹੈ।
ਹਾਂਜੀ।
ਫਿਰ ਤਾਂ ਵੱਛੀ ਕਮਾਲ ਆ, ਕੱਦ ਕੁੱਦ ਵੀ ਚੰਗਾ ਕਰਨ ਵਾਲੀ ਦਾ ਨਾ ਵੀਰੇ।
ਹਾਂਜੀ।
ਅੱਛਾ ਵੀਰੇ, ਰੇਟ ਕੀ ਤੈਅ ਕੀਤਾ ਇਹਦਾ ਬਾਈ?
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਦੇਂਗੇ, ਹੋਊਗਾ ਤਾਂ ਜਾਇਜ਼ ਹੀ ਨਾ।
ਹਾਂਜੀ ਹਾਂਜੀ, ਜਮਾਂ ਜਾਇਜ਼ ਜੀ।
ਇਹ ਨਾ ਕਿ ਡੇਢ ਕਨਾਲ ਦਾ ਮੁੱਲ ਮੰਗ ਲੈ ਚੱਲ ਗਏ।
ਨਹੀਂ ਨਹੀਂ ਨਹੀਂ।
ਹਾਂ, ਕੱਢੀ ਬਾਹਰੋਂ ਵੀਰੇ, ਤੋਰੀ ਵੱਡੇ ਬਾਈ ਮਾੜਾ ਜਿਹਾ, ਖੋਲੀ ਭਰਾ ਇਹਨੂੰ। ਲੈ ਵੀ ਮਿੱਤਰੋ, ਪਹਿਲਣ ਸੂਣਾ ਇਹਨੇ ਕਰਮ ਵਾਲੀ ਨੇ ਤੇ ਹਜੇ ਦਿਨ ਬਾਹਲੇ ਨਹੀਂ ਤਾਂ ਬਾਈ ਹਫਤਾ ਕਹਿੰਦਾ ਬਾਈ 10 ਦਿਨ ਤਾਂ ਵੱਛੀ ਲੈ ਜੂਗੀ ਟੌਰਾਂ ਨਾਲ ਹੀ। ਬਾਈ ਤੋਰ ਤਾਰ ਦੀ ਬੜੀ ਚੰਗੀ ਆ, ਪੈਰਾਂ ਪੂਰਾ ਦੀ ਪੱਕੀ ਆ। ਹਾਂ ਲੈ ਮਿੱਤਰੋ, PDF ਦੇ ਚ ਬੁਲਟ ਸੀਮਨ ਦੀ ਇਹ ਆਪ ਆ। ਅੱਗੇ ਵੀਰੇ ਇਹਨੂੰ 40 1 38 ਲੱਗਾ ਨਾ, 40 1 38 ਲੱਗਾ, 40 135 ਲੱਗਾ।
40 135।
ਆਪ ਇਹ PDF ਦੇ ਬੁਲਟ ਦੀ ਹੈ ਨਾ,
ABS bolt.
ABS ਦੇ ਬੁਲਟ ਦੀ। ਲੈ ਮਿੱਤਰੋ, ਆਪ ਇਹ ABS ਦੇ ਬੁਲਟ ਦੀ ਹੈ ਕਰਮਾਂ ਵਾਲੀ ਤੇ ਅੱਗੇ ਇਹਨੂੰ ਲੱਗਾ ਹੋਇਆ 40 100, ਤੁਹਾਨੂੰ ਦੱਸ ਹੀ ਦਿੱਤਾ ਸਾਰਾ ਫੁੱਲ ਡਿਟੇਲ ਤੁਸੀਂ ਵੀਰੇ ਤੋਂ ਫੋਨ ਤੇ ਲੈ ਲਿਆ ਜੇ। Proper record, proper semen, proper quality ਦੇ ਨਾਲ ਤੁਹਾਨੂੰ ਵੈੜ ਮਿਲ ਜੂਗੀ ਬਾਈ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ, ਮੁੱਲ ਫੋਨ ਦੇ ਉੱਤੇ। ਨੰਬਰ ਤੈਅ ਕਰਦੀ ਵੀਰੇ ਇੱਕ ਵਾਰੀ ਬਾਈ। ਵੱਡੇ ਵੀਰੇ ਨੰਬਰ ਦੱਸੀ ਬਾਈ।
84 84376 68108।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਜੀ,
84376 68108 ਵੀਰੇ।
ਇੱਕ ਵਾਰੀ ਹੋਰ ਬੋਲਦੇ, ਹੌਲੀ ਬੋਲਦੇ ਮਾੜਾ।
84376 68108।
ਠੀਕ ਹੈ ਬਾਈ, ਇਸ ਨੰਬਰ ਤੇ ਬਾਈਆਂ ਨਾਲ ਕਰ ਲਿਆ ਜੀ ਰਾਬਤਾ ਕਾਇਮ। ਮਿੱਤਰੋ, ਪਿੰਡ ਗੋਲੇਵਾਲਾ ਵਾ, ਜ਼ਿਲ੍ਹਾ ਫਰੀਦਕੋਟ ਆ, ਗ੍ਰਿਡ ਦੇ ਕੋਲੇ ਬਾਈਆਂ ਦਾ ਘਰ ਆ।